ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੇ ਅਤਿ ਪਿਆਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸਾਹੁ, ਸਿਰ ਸਾਹਾਂ ਦੈ ਸਾਹੂ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਉੜੀ। ਸਤਿਗੁਰੁ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵਡੀਆ ਵਡਿਆਈਆ। ਸਹਿ ਮੇਲੇ ਤਾ ਨਦਰੀ ਆਈਆ, ਜਾ ਤਿਸ ਭਾਣਾ ਤਾ ਮਨ ਵਸਾਈਆ। ਕਰ ਹੁਕਮ ਮਸਤਕ ਹੱਥ ਧਰ, ਵਿੱਚਹੁ ਮਾਰ ਕਢਿਆ ਬੁਰਿਆਈਆ। ਸਹਿ ਤੁਠੈ ਨਉ ਨਿਧ ਪਾਈਆ। ਕਰ ਹੁਕਮ ਮਸਤਕ ਹੱਥ ਧਰ, ਵਿੱਚਹੁ ਮਾਰ ਕਢਿਆ ਬੁਰਿਆਈਆ। ਸਹਿ ਤੁਠੈ ਨਉ ਨਿਧ ਪਾਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਸਤਿਗੁਰੂ ਸਾਹਿਬ ਜੀਆਂ ਦੀ ਦਇਆ ਹੋਈ, ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜੇ ਹੋਏ ਹਨ। ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜਿੱਥੇ ਗੁਰੂ ਸਾਹਿਬ ਜੀਆਂ ਦੀ ਰਹਿਮਤਾਂ ਦੇ ਨਾਲ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਦਾ ਪ੍ਰਵਾਹ ਚੱਲ ਰਿਹਾ ਹੈ। ਸਤਿਗੁਰੂ ਸਾਹਿਬ ਜੀਆਂ ਦੀ ਰਹਿਮਤ ਦੇ ਨਾਲ 18ਵੀਂ ਪੌੜੀ ਦੇ ਨਾਲ ਜੋ ਸ਼ਲੋਕ ਆਏ, ਉੱਥੋਂ ਤੱਕ ਦੀ ਵਿਚਾਰ ਸੰਪੂਰਨ ਹੋਈ। ਆਪ ਸੰਗਤ ਨੇ ਹੁਣ 18ਵੀਂ ਪੌੜੀ ਦਾ ਪਾਠ ਸਰਵਣ ਕੀਤਾ, ਜਿੱਥੇ ਸਤਿਗੁਰੂ ਸਾਹਿਬ ਸੂਤਕ ਅਤੇ ਪਾਤਕ ਦੇ ਪਰਥਾਏ ਉਪਦੇਸ਼ ਬਖਸ਼ ਰਹੇ ਹਨ।
ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਜੋ ਅੱਜ ਉਪਦੇਸ਼ ਬਖਸ਼ਿਆ ਏ, ਆਓ ਉਸ ਦੀ ਵਿਚਾਰ ਬੇਨਤੀ ਰੂਪ ਦੇ ਵਿੱਚ ਕਰੀਏ, ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸੱਚੇ ਪਾਤਸ਼ਾਹ ਅਕਾਲ ਪੁਰਖ ਦੇ ਸਰਗੁਣ ਸਰੂਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਚਰਨਾਂ ਦਾ ਧਿਆਨ ਧਰ ਕੇ ਰਸਨਾ ਨੂੰ ਪਵਿੱਤਰ ਕਰਨ ਦੇ ਲਈ, ਸੁਰਤੀਆਂ ਬਿਰਤੀਆਂ ਇਕਾਗਰ ਕਰਨ ਦੇ ਲਈ ਬੜੇ ਪਿਆਰ ਦੇ ਨਾਲ ਜਪੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੌੜੀ। ਇਹ ਜੋ ਪੌੜੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਹੋਈ 473 ਅੰਗ ਉੱਪਰ ਸੁਭਾਇਮਾਨ ਹੈ, ਜਿੱਥੇ ਸਤਿਗੁਰੂ ਸਾਹਿਬ ਪਿਛਲੇ ਸ਼ਲੋਕਾਂ ਦੇ ਅੰਦਰ ਕਿਰਪਾ ਕਰਕੇ ਬਖਸ਼ਿਸ਼ ਕਰਦੇ, ਕਿਉਂਕਿ ਬ੍ਰਾਹਮਣਾਂ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਸਵਾਲ ਕੀਤਾ ਸੀ ਕਿ ਜਦੋਂ ਕਿਸੇ ਦੇ ਘਰ ਦੇ ਵਿੱਚ ਬੱਚਾ ਜਨਮ ਲੈਂਦਾ ਏ ਤੇ ਸੂਤਕ ਮੰਨਿਆ ਜਾਂਦਾ ਏ, ਤੇ ਜੇਕਰ ਕੋਈ ਸਰੀਰ ਚੜ੍ਹਾਈ ਕਰਦਾ ਏ ਤੇ ਪਾਤਕ ਮੰਨਿਆ ਜਾਂਦਾ ਏ। ਸੂਤਕ ਤੋਂ ਭਾਵ ਪੁੱਤਰ ਦੇ ਆਉਣ ਦੇ ਨਾਲ, ਬੱਚੇ ਦੇ ਆਉਣ ਦੇ ਨਾਲ ਅਪਵਿੱਤਰਤਾ, ਪਾਤਕ ਤੋਂ ਭਾਵ ਇਸ ਸੰਸਾਰ ਤੋਂ ਮਨੁੱਖ ਦੇ ਜਾਣ ਤੋਂ ਬਾਅਦ ਉਸ ਘਰ ਦੇ ਵਿੱਚ ਅਪਵਿੱਤਰਤਾ। ਇਹਦਾ ਵੀ ਇੱਕ ਸਮਾਂ ਹੁੰਦਾ ਹੈ। ਸਤਿਗੁਰੂ ਸਾਹਿਬ ਜੀਆਂ ਨੂੰ ਉਹਨਾਂ ਨੇ ਸਵਾਲ ਕੀਤਾ ਤੇ ਗੁਰਦੇਵ ਪਾਤਸ਼ਾਹ ਜੀਆਂ ਨੇ ਫਿਰ ਬਖਸ਼ਿਸ਼ ਕਰਕੇ ਦੱਸਿਆ ਕਿ ਜੇਕਰ ਤੁਸੀਂ ਇਸ ਪ੍ਰਕਾਰ ਸੂਤਕ ਅਤੇ ਪਾਤਕ ਮੰਨਦੇ ਹੋ ਤੇ ਸੂਤਕ ਤੇ ਪਾਤਕ ਫਿਰ ਹਰ ਹੀ ਇੱਕ ਜਗ੍ਹਾ ਤੇ ਹੈ, ਕਿਉਂਕਿ ਹਰ ਇੱਕ ਜਗ੍ਹਾ ਤੇ ਹੀ ਜੀਵ ਜਿਹੜੇ ਜਨਮ ਲੈ ਰਹੇ ਨੇ, ਹਰ ਇੱਕ ਜਗ੍ਹਾ ਤੇ ਵੀ ਜਿਹੜੇ ਜੀਵ ਹਨ ਉਹ ਚੜ੍ਹਾਈ ਕਰ ਰਹੇ ਹਨ ਜਾਂ ਖਤਮ ਹੋ ਰਹੇ ਹਨ, ਤਾਂ ਉਸ ਹਿਸਾਬ ਦੇ ਨਾਲ ਫਿਰ ਸਾਰੀਆਂ ਜਗ੍ਹਾਵਾਂ ਤੇ ਸੂਤਕ ਹੈ। ਤਾਂ ਸਤਿਗੁਰੂ ਸਾਹਿਬ ਜੀਆਂ ਨੇ ਫਿਰ ਬਖਸ਼ਿਸ਼ ਕਰਕੇ ਦੱਸਿਆ ਕਿ ਸੂਤਕ ਤੁਹਾਡੇ ਮਨ ਦੇ ਅੰਦਰ ਹੈ, ਸੂਤਕ ਤੁਹਾਡੇ ਸਰੀਰ ਦੇ ਅੰਦਰ ਹੈ, ਕਿਉਂਕਿ ਇਹ ਮਨ ਨੂੰ ਲੋਭ ਰੂਪੀ ਸੂਤਕ ਲੱਗਾ, ਅੱਖਾਂ ਨੂੰ ਪਰਾਇਆ ਧਨ ਪਰਾਇਆ ਤਨ ਵੇਖਣ ਰੂਪੀ ਸੂਤਕ ਲੱਗਾ, ਨੱਕ ਨੂੰ ਜਿਹੜੀ ਜੀਭਾਂ ਨੂੰ ਚੁਗਲੀ ਨਿੰਦਿਆ ਕਰਨ ਦਾ ਸੂਤਕ ਲੱਗਾ, ਕੰਨਾਂ ਨੂੰ ਮਾੜਾ ਸੁਣਨ ਦਾ ਜਾਂ ਚੁਗਲੀ ਨਿੰਦਿਆ ਸੁਣਨ ਦਾ ਸੂਤਕ ਲੱਗਾ ਹੋਇਆ ਏ। ਤੋ ਇਹ ਸੂਤਕ ਦੀ ਨਿਵਰਤੀ ਕਿਸ ਪ੍ਰਕਾਰ ਹੋਣੀ ਹੈ? ਗਿਆਨ ਦੇ ਨਾਲ। ਅੱਗੇ ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਦੱਸਿਆ ਕਿ ਇਹ ਜਿਹੜਾ ਸੂਤਕ ਪਾਤਕ ਹੈ ਇਹ ਭਰਮ ਹੈ। ਤੋ ਭਰਮ ਦੀ ਨਿਵਰਤੀ ਕਿਸ ਪ੍ਰਕਾਰ ਹੋਣੀ, ਗਿਆਨ ਕਿਸ ਪ੍ਰਕਾਰ ਪ੍ਰਾਪਤ ਹੋਣਾ, ਉਹ ਸਤਿਗੁਰੂ ਸਾਹਿਬ ਪੌੜੀ ਦੇ ਅੰਦਰ ਬਖਸ਼ਿਸ਼ ਕਰਕੇ ਦੱਸਦੇ ਨੇ, ਕਿਉਂਕਿ ਗਿਆਨ ਦੇਣ ਵਾਲਾ ਤੇ ਉਹ ਪ੍ਰਮਾਤਮਾ ਹੈ ਨਾ।
ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਗੈਰ ਹਨੇਰਾ ਏ ਜੀਵਨ ਦੇ ਵਿੱਚ, ਜੇ ਗੁਰੂ ਨਹੀਂ ਹੈ। ਤੋ ਗਿਆਨ ਦੇਣ ਵਾਲਾ ਗੁਰੂ ਹੈ। ਤੋ ਗੁਰੂ ਦੀ ਪ੍ਰਾਪਤੀ ਕਿਸ ਪ੍ਰਕਾਰ ਹੋਣੀ ਹੈ? ਸਤਿਗੁਰੂ ਸਾਹਿਬ ਕਿਰਪਾ ਕਰਕੇ ਇਸ ਪੌੜੀ ਦੇ ਅੰਦਰ ਦੱਸਦੇ ਹਨ, ਸਤਿਗੁਰ ਵੱਡਾ ਕਰ ਸਾਲਾਹੀਐ। ਪਾਤਸ਼ਾਹ ਜੀ ਬਚਨ ਕਰਦੇ ਕਿ ਉਹ ਜਿਹੜਾ ਸਤਿਗੁਰੂ ਹੈ, ਜਿਹੜਾ ਸੱਚਾ ਗੁਰੂ ਹੈ। ਗੁਰੂ ਕਿਹੜਾ ਏ? ਜਿਹੜਾ ਅਗਿਆਨ ਦੇ ਹਨੇਰੇ ਚੋਂ ਬਾਹਰ ਕੱਢ ਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਏ। ਗੱਗੇ ਤੋਂ ਹੁੰਦਾ ਏ, ਗੱਗੇ ਔਂਕੜ ਤੋਂ, ਇਸ ਤੋਂ ਭਾਵ ਹਨੇਰਾ, ਤੇ ਰਾਰਾ ਰਾਰੇ ਨੂੰ ਜਿਹੜੀਆਂ ਦੁਲੈਂਕੜਾਂ ਨੇ, ਇਸ ਤੋਂ ਭਾਵ ਜਿਹੜਾ ਪ੍ਰਕਾਸ਼ ਕਰਨ ਵਾਲਾ। ਇਹ ਸਰੀਰ ਹੈ, ਇਹ ਮਨੁੱਖ ਜਿਹੜਾ ਜੀਵ ਹੈ, ਇਹ ਅਗਿਆਨ ਦੇ ਹਨੇਰੇ ਦੇ ਵਿੱਚ। ਹੁਣ ਜੇਕਰ ਵੇਖੀਏ ਮਨੁੱਖ ਨੇ ਚੱਲਣਾ ਹੋਵੇ ਰਸਤੇ ਤੇ, ਉਹਨੂੰ ਪਤਾ ਇਹ ਰਸਤਾ ਇਹ ਹੈ, ਤੇ ਅੱਖਾਂ ਬੰਦ ਕਰਕੇ ਚੱਲ ਪਵੇ। ਅੱਗੇ ਪੌੜੀਆਂ ਵੀ ਆਉਣੀਆਂ ਨੇ, ਅੱਗੇ ਮੋੜ ਵੀ ਆਉਣੇ ਨੇ, ਤੇ ਜੇ ਉਹ ਅੱਖਾਂ ਬੰਦ ਕਰਕੇ ਚੱਲੇਗਾ ਤੇ ਉਹ ਅੱਗੇ ਜਾ ਕੇ ਠੋਕਰਾਂ ਖਾਵੇਗਾ ਤੇ ਰਸਤੇ ਤੋਂ ਭਟਕ ਜਾਵੇਗਾ। ਤੇ ਜੇ ਆਪਣੇ ਨੇਤਰ ਖੋਲ੍ਹ ਕੇ, ਆਪਣੀਆਂ ਅੱਖਾਂ ਖੋਲ੍ਹ ਕੇ ਚੱਲੇਗਾ ਤੇ ਮੰਜ਼ਿਲ ਤੇ ਪਹੁੰਚ ਜਾਵੇਗਾ। ਅੱਖਾਂ ਬੰਦ ਕਿੰਨੀਆਂ ਦੀਆਂ ਨੇ? ਜਿਹੜੇ ਅਗਿਆਨ ਦੇ ਵਿੱਚ, ਜਿਨ੍ਹਾਂ ਨੂੰ ਗਿਆਨ ਨਹੀਂ ਹੈ। ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਉਹ ਅਗਿਆਨ ਦੇ ਵੱਸ ਉਹਨਾਂ ਦੇ ਨੇਤਰ ਬੰਦ ਨੇ। ਇਹ ਪਰਮਾਰਥ ਦਾ ਰਸਤਾ ਇਹ ਜਿਹੜਾ ਨਾ, ਉਹ ਅੰਦਰ ਗਿਆਨ ਰੂਪੀ ਨੇਤਰਾਂ ਦੇ ਨਾਲ ਜਿਹੜਾ ਇਹ ਪ੍ਰਾਪਤ ਹੁੰਦਾ ਹੈ। ਜਦੋਂ ਅੰਦਰ ਜਾਗ ਪਿਆ, ਜਦੋਂ ਮਨੁੱਖ ਹੀ ਜਾਗਰਤ ਅਵਸਥਾ ਦੇ ਵਿੱਚ ਆ ਗਿਆ ਤੇ ਫਿਰ ਉਸ ਨੂੰ ਗਿਆਨ ਹੋ ਜਾਵੇਗਾ। ਵੈਸੇ ਇਹ ਅਗਿਆਨ ਦੇ ਵੱਸ ਸੁੱਤਾ ਹੋਇਆ ਹੈ, ਸੁਪਨੇ ਦੀ ਨਿਆਈਂ ਇਹ ਜਿਹੜਾ ਜੀਵਨ ਹੈ ਇਹ ਬਤੀਤ ਕਰੀ ਜਾ ਰਿਹਾ ਹੈ, ਇਹਦੀਆਂ ਅੱਖਾਂ ਬੰਦ ਨੇ। ਵੈਸੇ ਤੇ ਇਹ ਸੰਸਾਰ ਤੇ ਸਾਰਾ ਕੁਝ ਕਰ ਰਿਹਾ ਹੈ ਦੁਨਿਆਵੀ ਤੌਰ ਤੇ, ਪਰ ਅਧਿਆਤਮਿਕ ਤੌਰ ਤੇ ਕੁਝ ਨਹੀਂ ਕਰ ਰਿਹਾ। ਅਧਿਆਤਮਿਕ ਤੇ ਪ੍ਰਮਾਤਮਾ ਨੂੰ ਮਿਲਣ ਦੇ ਲਈ ਇਹਦੀ ਕੋਈ ਐਕਟੀਵਿਟੀ ਨਹੀਂ ਹੈ। ਇਸ ਸੰਸਾਰ ਤੇ ਕੁਝ ਨਹੀਂ ਕਰ ਰਿਹਾ ਪਰਮਾਤਮਾ ਨੂੰ ਮਿਲਣ ਦੇ ਲਈ, ਤੇ ਬਾਕੀ ਇਹ ਸੰਸਾਰ ਤੇ ਮਾਇਆਵੀ ਤੌਰ ਤੇ, ਪਰਿਵਾਰਕ ਲੋਭ ਮੋਹ ਦੇ ਤੌਰ ਤੇ ਸਾਰਾ ਕੁਝ ਕਰ ਰਿਹਾ ਹੈ। ਤੋ ਇਸ ਪ੍ਰਕਾਰ ਗੁਰਦੇਵ ਪਾਤਸ਼ਾਹ ਬਚਨ ਕਰਦੇ ਕਿ ਜਿੰਨਾ ਚਿਰ ਤੱਕ ਗਿਆਨ ਨਹੀਂ ਹੋਵੇਗਾ, ਓਨਾ ਚਿਰ ਤੱਕ ਮੰਜ਼ਿਲ ਤੇ ਨਹੀਂ ਪੁੱਜਿਆ ਜਾਵੇਗਾ। ਤੇ ਮੁਕਾਮ ਹਰ ਇੱਕ ਮਨੁੱਖ ਦੀ ਹੁੰਦੀ ਹੈ, ਮੰਜ਼ਿਲ ਹਰ ਇੱਕ ਮਨੁੱਖ ਦੀ ਹੈ। ਉਹਦਾ ਇੱਕ ਟੀਚਾ ਹੁੰਦਾ ਹੈ ਕਿ ਮੈਂ ਇਹ ਮੰਜ਼ਿਲ ਤੇ ਪਹੁੰਚਣਾ ਆਪਣੇ ਜੀਵਨ ਦੇ ਵਿੱਚ, ਮੈਂ ਇੰਜੀਨੀਅਰ ਬਣਨਾ, ਮੈਂ ਡਾਕਟਰ ਬਣਨਾ। ਤੋ ਇਸ ਪ੍ਰਕਾਰ ਇਹ ਸਾਰਿਆਂ ਦੇ ਵੱਖਰੇ ਵੱਖਰੇ ਟੀਚੇ ਨੇ। ਇੱਕ ਆਪਣਾ ਅਧਿਆਤਮਿਕ ਦਾ ਵੀ ਟੀਚਾ ਹੈ, ਜਿਹਨੂੰ ਆਪਾਂ ਭੁੱਲ ਗਏ। ਉਹ ਆਪਣੀ ਮੁਕਾਮ ਹੈ ਗੁਰੂ ਦਾ ਦਰ।
ਜਦੋਂ ਆਪਣਾ ਭਾਵ, ਆਪਣਾ ਆਪ ਉਸ ਗੁਰੂ ਨੂੰ ਸਮਰਪਣ ਕਰ ਦਿੱਤਾ, ਜਦੋਂ ਉਹ ਪ੍ਰਮਾਤਮਾ ਦਾ ਗਿਆਨ ਹੋ ਗਿਆ, ਤਾਂ ਉਦੋਂ ਉਹ ਆਪਾਂ ਮੰਜ਼ਿਲ ਤੇ ਪਹੁੰਚਣਾ ਹੈ। ਗਿਆਨ ਹੀ ਤੇ ਜਿਹੜਾ ਇਹ ਮਨੁੱਖ ਨੂੰ ਹੋ ਨਹੀਂ ਰਿਹਾ। ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਦੱਸਦੇ ਕਿ ਇਹ ਜਿਹੜਾ ਗਿਆਨ ਹੈ ਗੁਰੂ ਦੇ ਕੋਲੋਂ ਪ੍ਰਾਪਤ ਹੋਣਾ ਹੈ। ਤੋ ਇਹ ਗੁਰੂ ਦੀ ਪ੍ਰਾਪਤੀ ਦੇ ਲਈ ਕੀ ਚਾਹੀਦਾ ਹੈ? ਸੱਚਾ ਗੁਰੂ। ਉਹ ਜਿਹੜਾ ਸੱਚਾ ਗੁਰੂ ਹੈ, ਜਿਹੜਾ ਅਗਿਆਨ ਦੇ ਹਨੇਰੇ ਦੇ ਵਿੱਚੋਂ ਬਾਹਰ ਕੱਢ ਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ, ਉਹ ਸੱਚਾ ਗੁਰੂ ਹੈ। ਉਹ ਸੱਚੇ ਗੁਰੂ ਨੂੰ ਵੱਡਾ ਕਰ ਸਾਲਾਹੀਐ। ਸਾਲਾਹੀਐ ਭਾਵ ਉਹ ਪ੍ਰਮਾਤਮਾ ਦੀ ਸਲਾਹੁਤ, ਪ੍ਰਮਾਤਮਾ ਦੀ ਵਡਿਆਈ, ਪ੍ਰਮਾਤਮਾ ਦਾ ਜਸ, ਪ੍ਰਮਾਤਮਾ ਦੀ ਕੀਰਤੀ ਨੂੰ ਗਾਉਣਾ, ਪ੍ਰਮਾਤਮਾ ਦਾ ਜਸ ਕਰਨਾ, ਉਹਦੇ ਬਾਣੀ ਦਾ ਜਾਪ ਕਰਨਾ, ਉਹਦੇ ਵਾਹਿਗੁਰੂ ਮੂਲ ਮੰਤਰ, ਗੁਰ ਮੰਤਰ ਦਾ ਜਾਪ ਕਰਨਾ, ਉਹ ਪ੍ਰਮਾਤਮਾ ਦੀ ਕੀਰਤੀ ਹੈ। ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਤੋਂ ਵੱਡਾ ਏ, ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ। ਉਹ ਜਿਹੜਾ ਪ੍ਰਮਾਤਮਾ ਸਾਰਿਆਂ ਤੋਂ ਵੱਡਾ ਏ, ਸਾਰਿਆਂ ਨੂੰ ਰੋਜੀ ਦੇਣ ਵਾਲਾ ਏ, ਕਰ ਸਾਲਾਹੀਐ, ਉਹ ਪ੍ਰਮਾਤਮਾ ਨੂੰ ਸਲਾਹੁਣਾ ਕਰੋ, ਉਹ ਪ੍ਰਮਾਤਮਾ ਦਾ ਜਸ ਕਰਨਾ ਕਰੋ, ਉਹ ਪ੍ਰਮਾਤਮਾ ਦੀ ਕੀਰਤੀ ਕਰਨਾ ਕਰੋ। ਸੋ ਪਾਤਸ਼ਾਹੋ, ਉਹ ਜਿਹੜਾ ਪਾਤਸ਼ਾਹ, ਉਹ ਜਿਹੜਾ ਸਾਰਿਆਂ ਦਾ ਪਾਤਸ਼ਾਹ ਹੈ। ਸੋ ਪਾਤਸ਼ਾਹੋ ਸਾਹਾ ਪਤ ਸਾਹਿਬ, ਉਹ ਜਿਹੜਾ ਸਾਹਿਬ ਹੈ ਪ੍ਰਮਾਤਮਾ, ਜਿਹੜਾ ਸਾਰਿਆਂ ਦਾ ਪਤੀ ਹੈ, ਉਸ ਪ੍ਰਮਾਤਮਾ ਨੂੰ ਧਿਆਉਣਾ ਕਰੋ। ਵੱਡਾ ਕਰ ਸਾਲਾਹੀ, ਉਹ ਪ੍ਰਮਾਤਮਾ ਨੂੰ ਵੱਡਾ ਕਰਕੇ ਸਲਾਹੁਣਾ ਕਰੋ। ਜਿਸ ਵਿੱਚ ਵੱਡੀਆ ਵਡਿਆਈਆ, ਉਹ ਪ੍ਰਮਾਤਮਾ ਜਿਹਦੇ ਵਿੱਚ ਵੱਡੀਆਂ ਵਡਿਆਈਆਂ ਨੇ। ਵੱਡੀਆਂ ਵਡਿਆਈਆਂ ਕਿਹੜੀਆਂ? ਜਿਹਦੇ ਵਿੱਚ ਵਿਵੇਕ, ਬੈਰਾਗ, ਭਗਤੀ, ਭਾਉ, ਪ੍ਰੇਮ, ਇਹ ਜਿਹੜੇ ਸਾਰੇ ਗੁਣ ਨੇ, ਸਮਦਮ, ਇਹ ਜਿਹੜੇ ਚੰਗੇ ਗੁਣ ਨੇ, ਇਹ ਪ੍ਰਮਾਤਮਾ ਦੀ ਵਡਿਆਈਆਂ ਨੇ। ਉਹ ਪ੍ਰਮਾਤਮਾ ਵੱਡਾ ਏ, ਪ੍ਰਮਾਤਮਾ ਦੀ ਜਿਹੜੀ ਵਡਿਆਈ ਹੈ ਉਹ ਵੀ ਵੱਡਾ ਏ। ਵੱਡਾ ਤੁਧ ਤਖਤ, ਸਿਰ ਸ਼ਾਹਾ ਪਾਤਸ਼ਾਹ ਨਿਹਚਲ ਚੌਰ ਛਤ। ਉਹ ਪ੍ਰਮਾਤਮਾ ਵੱਡਾ, ਪ੍ਰਮਾਤਮਾ ਦਾ ਤਖਤ ਵੀ ਵੱਡਾ, ਉਹ ਪ੍ਰਮਾਤਮਾ ਦੀ ਵਡਿਆਈਆਂ ਵੀ ਵੱਡੀਆਂ ਨੇ। ਉਹ ਪ੍ਰਮਾਤਮਾ ਦਾ ਕੀਤਾ ਹੀ ਇਸ ਸੰਸਾਰ ਤੇ ਸਾਰਾ ਕੁਝ ਹੋ ਰਿਹਾ ਹੈ। ਉਹ ਪ੍ਰਮਾਤਮਾ ਦੀ ਵਡਿਆਈ ਵੱਡੀ ਹੈ, ਪ੍ਰਮਾਤਮਾ ਆਪ ਵੱਡਾ ਹੈ।
ਸਹ ਮੇਲੇ ਤਾ ਨਦਰੀ ਆਈਆ। ਸਹ, ਸਹ ਕਹਿੰਦੇ ਨੇ ਉਹ ਪ੍ਰਮਾਤਮਾ ਨੂੰ, ਅਕਾਲ ਪੁਰਖ ਨੂੰ। ਸਹ ਦਾ ਅਰਥ ਇਹ ਵੀ ਹੈ ਪਤੀ। ਤੇ ਹੁਣ ਮਨੁੱਖ ਜੀਵ ਰੂਪ ਇਸਤਰੀ ਦਾ ਪਤੀ ਕੌਣ ਹੈ? ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਹੈ। ਸਹ ਮੇਲੇ ਤਾ ਨਦਰੀ ਆਈਆ, ਤਾਂ ਹੀ ਉਹ ਪ੍ਰਮਾਤਮਾ ਦੀਆਂ ਜਿਹੜੀਆਂ ਵਡਿਆਈਆਂ ਨੇ ਨਦਰੀ ਆਉਂਦੀਆਂ ਨੇ, ਵੇਖਣ ਦੇ ਵਿੱਚ ਆਉਂਦੀਆਂ ਨੇ, ਜੇ ਸਤਿਗੁਰੂ ਉਹ ਅਕਾਲ ਪੁਰਖ ਵਾਹਿਗੁਰੂ ਮਿਲ ਜਾਵੇ। ਜਾ ਤਿਸ ਭਾਣਾ ਤਾ ਮਨ ਵਸਾਈਆ। ਫਿਰ ਜਿਹੜੇ ਮਨੁੱਖ ਉਹ ਪ੍ਰਮਾਤਮਾ ਨੂੰ ਭਾ ਗਏ, ਜਿਹੜੇ ਉਹ ਪ੍ਰਮਾਤਮਾ ਦੇ ਭਾਣੇ ਵਿੱਚ ਆ ਗਏ, ਤਾ ਮਨ ਵਸਾਈਆ, ਉਹ ਮਨੁੱਖ ਦੇ ਹਿਰਦੇ ਵਿੱਚ ਉਹ ਜਿਹੜੀਆਂ ਵਡਿਆਈਆਂ ਵਸ ਜਾਂਦੀਆਂ ਨੇ। ਜਿਹੜੇ ਮਨੁੱਖ ਪ੍ਰਮਾਤਮਾ ਨੂੰ ਭਾ ਗਏ, ਜਿਹੜੇ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਆ ਗਏ, ਉਹਨਾਂ ਨੂੰ ਫਿਰ ਇਹ ਜਿਹੜੀਆਂ ਵੱਡੀਆਂ ਵਡਿਆਈਆਂ ਨੇ ਉਹ ਮਿਲ ਜਾਂਦੀਆਂ ਨੇ। ਉਹ ਪ੍ਰਮਾਤਮਾ ਵੱਡਾ ਏ, ਉਹ ਪ੍ਰਮਾਤਮਾ ਦੀ ਵਡਿਆਈਆਂ ਵੀ ਵੱਡੀਆਂ ਨੇ। ਤੇ ਫਿਰ ਉਹ ਮਨੁੱਖ ਨੂੰ ਵਿਵੇਕ, ਬੈਰਾਗ, ਖਟ ਸੰਪਤੀ, ਮੁਕਤੀ, ਭਾਉ, ਪ੍ਰੇਮ ਤੇ ਭੈ, ਇਹ ਸਾਰੇ ਜਿਹੜੇ ਚੰਗੇ ਗੁਣ ਨੇ ਆ ਜਾਂਦੇ ਨੇ ਉਸ ਮਨੁੱਖ ਦੇ ਵਿੱਚ। ਕਰ ਹੁਕਮ ਮਸਤਕ ਹੱਥ ਧਰ, ਫਿਰ ਉਹ ਪ੍ਰਮਾਤਮਾ ਹੁਕਮ ਕਰ, ਇਹ ਹੁਕਮ ਰੂਪੀ ਹੱਥ ਨੂੰ ਮਸਤਕ ਦੇ ਉੱਤੇ ਧਰ ਦਿੰਦਾ ਏ। ਮਸਤਕ ਕੀ ਹੈ? ਆਪਣਾ ਹਿਰਦਾ ਰੂਪੀ ਜਿਹੜਾ ਮਸਤਕ ਹੈ, ਉਹਦੇ ਵਿੱਚ ਹੱਥ ਧਰ। ਜਦੋਂ ਉਹ ਹੱਥ ਧਰਦਾ ਏ ਆਪਣਾ, ਵਿੱਚਹੁ ਮਾਰ ਕੱਢੀਆ ਬੁਰਿਆਈਆ। ਫਿਰ ਇਹ ਜਿਹੜੇ ਆਪਣੇ ਮਨ ਦੇ ਅੰਦਰ ਬੁਰਿਆਈਆਂ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੀਆਂ ਹੀ ਬੁਰਿਆਈਆਂ ਜਿਹੜੀਆਂ ਏ ਉਹ ਪ੍ਰਮਾਤਮਾ ਬਾਹਰ ਕੱਢ ਦਿੰਦਾ ਏ, ਕਿਰਪਾ ਕਰਦਾ ਏ ਉਹ ਪ੍ਰਮਾਤਮਾ। ਉਹ ਪ੍ਰਮਾਤਮਾ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਆਪਣਾ ਜਿਹੜਾ ਹੁਕਮ ਰੂਪੀ ਹੱਥ ਇਹ ਹਿਰਦੇ ਰੂਪੀ ਮਸਤਕ ਦੇ ਉੱਤੇ ਧਰ ਦਿੰਦਾ ਏ। ਉਹਦੇ ਵਿੱਚ ਜਿਹੜੀਆਂ ਬੁਰਿਆਈਆਂ ਸਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹ ਸਾਰੀਆਂ ਸਮਦਮ ਸ਼ਰਧਾ ਦੇ ਨਾਲ ਕੱਢ ਦਿੰਦਾ ਏ। ਸਹ ਤੁਠੈ ਨਉ ਨਿਧ ਪਾਈਆ। ਸਹ ਤੁਠੇ, ਜੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀਵ ਰੂਪ ਇਸਤਰੀ ਦਾ ਪਤੀ, ਉਹ ਤੁਠੈ ਭਾਵ ਉਹ ਕਿਰਪਾ ਦੇ ਵਿੱਚ ਆਵੇ। ਨੌ ਨਿਧ ਪਾਈਆ, ਜਿਹੜੀਆਂ ਨੌ ਨਿਧੀਆਂ, ਨੌ ਨਿਧੀਆਂ ਦਾ ਖਜ਼ਾਨਾ, ਉਸ ਤੋਂ ਬਾਅਦ ਨੌ ਨਿਧੀਆਂ ਦੀ ਜਿਹੜੀ ਗੋਲਕ ਹੈ, ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹ ਫਿਰ ਪ੍ਰਾਪਤ ਹੁੰਦਾ ਹੈ। ਜਿਹਨੂੰ ਉਹ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਹੋ ਗਈ, ਉਹਨੂੰ ਗਿਆਨ ਹੋ ਗਿਆ। ਗਿਆਨ ਦੇ ਨਾਲ ਗੁਰੂ ਸਾਹਿਬ ਜੀਆਂ ਦੀ ਰਹਿਮਤ ਹੋਈ, ਉਹਦਾ ਫਿਰ ਸੂਤਕ ਤੇ ਪਾਤਕ ਦਾ ਜਿਹੜਾ ਵਹਿਮ ਭਰਮ ਨੇ, ਉਹ ਮਨ ਦੇ ਵਿੱਚੋਂ ਨਿਕਲ ਗਏ। ਤੇ ਸਤਿਗੁਰੂ ਸਾਹਿਬ ਕਿਰਪਾ ਕਰਕੇ ਦੱਸਦੇ ਕਿ ਉਹ ਪਰਮਾਤਮਾ ਵੱਡਾ ਹੈ, ਪਰਮਾਤਮਾ ਦੀ ਵਡਿਆਈ ਵੀ ਵੱਡੀ ਹੈ, ਇਸ ਕਰਕੇ ਪਰਮਾਤਮਾ ਦੀ ਵਡਿਆਈ ਕਰਨਾ ਕਰੋ। ਇਸ ਸੰਸਾਰ ਤੇ ਜਿਹੜਾ ਮਨੁੱਖ ਹੈ, ਉਹ ਵਡਿਆਈ ਤੇ ਲੋਕਾਂ ਦੀ ਵੀ ਕਰਦਾ ਹੈ, ਲੋਕਾਂ ਦੇ ਕੋਲੋਂ ਕੁਝ ਪਾਉਣ ਦੇ ਲਈ।
ਜੇ ਮੰਤਰੀ ਕੋਲ ਚਲੇ ਗਿਆ ਤੇ ਮੰਤਰੀ ਦੀ ਵਡਿਆਈ ਕਰਨ ਲੱਗ ਪਿਆ, ਜੇ ਹੋਰ ਕਿਸੇ ਕੋਲ ਗਿਆ ਤੇ ਉਹਦੀ ਵਡਿਆਈ ਕਰਨ ਲੱਗ ਪਿਆ। ਪਰ ਜਿਹੜਾ ਸਾਰਿਆਂ ਦਾ ਹੀ ਮਾਲਕ ਹੈ, ਜਿਹਦੇ ਕੋਲ ਸਾਰੇ ਹੀ ਖਜ਼ਾਨੇ ਨੇ, ਉਹਦੀ ਵਡਿਆਈ ਕਰਕੇ ਨਹੀਂ ਕੋਈ ਖੁਸ਼। ਸਤਿਗੁਰੂ ਸਾਹਿਬ ਕਿਰਪਾ ਕਰਕੇ ਦੱਸਦੇ ਕਿ ਇਸ ਸੰਸਾਰ ਦਾ ਜਿਹੜਾ ਪਰਮਾਰਥ ਦਾ ਰਸਤਾ ਏ, ਪਰਮਾਰਥ ਦਾ ਪੰਧ ਪੂਰਾ ਕਰਨ ਦੇ ਲਈ ਜਿਹੜਾ ਗਿਆਨ ਜ਼ਰੂਰੀ ਹੈ, ਉਹ ਗਿਆਨ ਕੇਵਲ ਗੁਰੂ ਤੋਂ ਹੀ ਪ੍ਰਾਪਤ ਹੋਣੀ ਹੈ, ਸੱਚੇ ਗੁਰੂ ਤੋਂ ਪ੍ਰਾਪਤ ਹੋਣਾ ਏ, ਉਹ ਅਕਾਲ ਪੁਰਖ ਸਰੂਪ ਗੁਰੂ ਤੋਂ ਪ੍ਰਾਪਤ ਹੋਣਾ ਏ। ਗੁਰੂ ਤੋਂ ਬਗੈਰ ਗਿਆਨ ਨਹੀਂ ਹੈ। ਤੋ ਜੇ ਮਨੁੱਖ ਨੂੰ ਗਿਆਨ ਨਹੀਂ ਹੈ ਤੇ ਗਿਆਨ ਤੋਂ ਬਗੈਰ ਉਹ ਮਨੁੱਖ ਦੇ ਵਿੱਚ ਤੇ ਪਸ਼ੂ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਫਰਕ ਨਹੀਂ ਹੈ। ਸਤਿਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਦੇ। ਅੱਜ ਜਿਹੜਾ ਇਹ ਗੁਰੂ ਲਾਦੋ ਦਿਵਸ ਹੈ, ਅੱਜ ਦੇ ਦਿਨ ਧੰਨ ਸ਼੍ਰੀ ਗੁਰੂ